ਨਿਮਾਜ ਕੀ ਜੈ ਅੱਜ ਬੜੀ ਦੁੱਖ ਦੇ ਨਾਲ ਕਹਨੇ ਪੈਂਦਾ ਕਦੀ ਤਾਂ ਸਾਨੂੰ ਲੋਕਾਂ ਨੂੰ ਪਸੰਦ ਨਹੀਂ ਕੀਤਾ ਜਾਂਦਾ ਅੱਜ ਸ਼੍ਰੀ ਆਮ ਸੈਨਿਕ ਸਕੂਲ ਕਪੂਰਥਲੇ ਦਾ ਉੱਥੇ ਪ੍ਰਭੂ ਵਾਲਮੀਕੀ ਮਹਾਰਾਜ ਜੀ ਦੇ ਬਲੇਟ ਐਤਾ ਪੋਸਟਰ ਤੇ ਮਾਰੇ ਹੋਏ ਜਿਹੜੇ ਨਾਲ ਵਾਲਮੀਕੀ ਸਨਮਾਨ ਦੇ ਜਦੋਂ ਦੇਖਿਆ ਰੋ ਪਿਆ ਪੂਰਾ ਸਮਾਜ ਅੱਜ ਬੜੀ ਦੁਖ ਦੀ ਘੜੀ ਆ ਇਹ ਸਾਡਾ ਕਪੂਰਥਲੇ ਦਾ ਪ੍ਰਸ਼ਾਸਨ ਪਤਾ ਨਹੀਂ ਕੀ ਕਰ ਰਿਹਾ ਵਾ ਸ਼ਰਿਆਮੀ ਗੁੰਡਾਗਰਦੀ ਜਿਹੜੀ ਇਹ ਕਪੂਰਥਲੇ ਦੇ ਵਿੱਚ ਅੱਜ ਦੇਖੀ ਗਈ ਅਸੀਂ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਐਸਐਚਓ ਸਾਹਿਬ ਨਾੜ ਸਾਹਿਬ ਨੇ ਡਿਪਟੀ ਸਾਹਿਬ ਨੇ ਉਹਨਾਂ ਨੇ ਆਸ਼ਵਾਸ਼ਣ ਦਵਾਇਆ ਵਾ ਹੁਣ ਪਹਿਲੇ ਦਿਨ ਡੀਸੀ ਚੌਂਕ ਪੂਰਾ ਬੰਦ ਕੀਤਾ ਪਿਆ ਸੀ ਉਹਨਾਂ ਨੇ ਕਿਹਾ ਕਿ 2-4 ਘੰਟਿਆਂ ਦੇ ਵਿੱਚ ਸਾਡੀਆਂ ਟੀਮਾਂ ਲੱਗ ਚੁੱਕੀਆਂ ਵੀ ਇਹ ਕੈਮਰੇ ਚੈੱਕ ਹੋ ਰਹੇ ਆ ਤੇ ਤੁਸੀਂ ਪੁਲਿਸ ਸੱਤ ਤਿਹਾਰ ਚੱਲ ਰਹੇ ਆ ਤੁਹਾਡੇ ਤੁਸੀਂ ਆਪਣੇ ਮੰਦਿਰਾਂ ਦੇ ਵਿੱਚ ਜਾ ਕੇ ਉਹਨਾਂ ਦੀ ਤਿਆਰੀਆਂ ਕਰੋ 2 ਘੰਟੇ ਤੱਕ ਐਫ ਆਈ ਆਰ ਵੀ ਤਾਂ ਬੰਦੇ ਵੀ ਅਸੀਂ ਅੰਦਰ ਕਰ ਦਾਂਗੇ ਇਸ ਕਰਕੇ ਇਹ ਖੋਲਿਆ ਜੇ ਤਾਂ ਬੰਦੇ ਅੱਜ ਨਾ ਅੰਦਰ ਹੋਏ ਸਵੇਰੇ ਹੋਰ ਕੁਝ ਰਣਨੀਤੀ ਤੇਰੀ ਬਣਾਈ ਜਾਏ ਇਹ ਗੱਲ ਕੀਤੀ ਜਾਵੇ ਕਿ ਕੋਈ ਤੁਹਾਨੂੰ ਦੀ ਲੱਗਦਾ ਕੋਈ ਸਿਆਸੀ ਮੁੱਦਾ ਵਾ ਇਹਨੂੰ ਦੇਖੋ ਸਿਆਸਤ ਲੋਭ ਕਰ ਸਕਦੇ ਆ ਕਈ ਜੀ ਸਿਆਸੀ ਹੋ ਸਕਦਾ ਵਾ ਪਿਛਲੇ ਦਿਨੀ ਅਹੀ ਕਾਨਫਰੰਸ ਇੱਕ ਕੀਤੀ ਸੀਗੀ ਕੀ ਪਤਾ ਉਹਨਾਂ ਦੇ ਵਿੱਚ ਕੋਈ ਛੇੜਖਾਲੀ ਨਾ ਹੋਵੇ ਕੁਝ ਬੰਦੇ ਜਾਣ ਬੁੱਝ ਕੇ ਕਰਦੇ ਹੋਣ ਇਹ ਹੋ ਸਕਦੀ ਬਿਲਕੁਲ ਹੋ ਸਕਦੀ ਇਹਦੀ ਵੀ ਦੰਗਾਈ ਤੱਕ ਕਾਰਵਾਈ ਹੋਣੀ ਚਾਹੀਦੀ ਤੁਹਾਨੂੰ ਕਿਸੇ ਤੇ ਕੋਈ ਸ਼ੱਕ ਵਗੈਰਾ ਹੈ ਨਹੀਂ ਦੇਖੋ ਸਾਨੂੰ ਹਾਲੇ ਤੱਕ ਤਾਂ ਕਿਸੇ ਨੇ ਸ਼ੱਕ ਨਹੀਂ ਆ ਤੇ ਜੇ ਸ਼ੱਕ ਪੈ ਗਿਆ ਉਹ ਹੋਇਆ ਤਾਂ ਫਿਰ ਅਸੀਂ ਜਿੱਦਾਂ ਉਹਨਾਂ ਨੇ ਸਾਡੇ ਪਲੇਟ ਮਾਰੇ ਆ ਅਸੀਂ ਵੀ ਉਹਨਾਂ ਦੇ ਮਾਰਾਂਗੇ ਇਸ ਤੋਂ ਅਗਲੀ ਰਣਨੀਤੀ ਜਿਹੜੀ ਹੈ ਤੁਹਾਡੇ ਵੱਲੋਂ ਕੀ ਕੀਤੀ ਜਾਊ ਕਿ ਜਲਦੀ ਤੁਹਾਨੂੰ ਇਨਸਾਫ ਨਾ ਮਿਲਿਆ ਦੇਖੋ ਜੇ ਨਾ ਇਨਸਾਫ ਮਿਲਿਆ ਅਸੀਂ ਫਿਰ ਆਪਣਾ ਦਿਹਾੜਾ ਰਹਿਣ ਦਾਗੇ ਮਨਾਉਣ ਨੂੰ ਕਪੂਰਥਲਾ ਸ਼ਹਿਰ ਹੋਏਗਾ ਬੰਦ ਬਿਲਕੁਲ ਮੁਕੰਮਲ ਤੌਰ ਤੇ ਜਿਹਨੂੰ ਜੇ ਕੋਈ ਸ਼ੱਕ ਹੋਊਗਾ ਤਾਂ ਸ਼ੱਕ ਵੀ ਕੱਢ ਲਵੇ ਆਪਣਾ ਜੇ ਅਮ ਜੁਰਮ ਨਾ ਫੜਿਆ ਗਿਆ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਹੁਣ ਉਹਨਾਂ ਨੇ ਲਈ ਹੈ ਤੇ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰ ਸਕਦੇ ਇੱਕ ਦਿਨ ਲੱਗ ਜਣੇ ਕਿ ਜਿਹੜੀ ਤੁਹਾਡੀ ਪ੍ਰੈਸ ਕਾਨਫਰੰਸ ਨੂੰ ਲੈ ਕੇ ਕਿਤੇ ਨਾ ਕਿਤੇ ਕਹਿ ਲਓ ਕਿ ਵਿਰੋਧੀ ਧਿਰ ਹੈ ਜਾਂ ਕੋਈ ਹੋਰ ਵੀ ਕੋਈ ਸਿਆਸਤ ਚੱਲ ਹੈ ਨਹੀਂ ਦੇਖੋ ਮੈਂ ਉਹ ਨਹੀਂ ਡੇਰ ਨਹੀਂ ਬੋਲਣਾ ਕਿਸੇ ਦੇ ਵੀ ਖਿਲਾਫ ਜਿੰਨੀ ਦੇ ਤੱਕ ਸਾਨੂੰ ਪਤਾ ਨਹੀਂ ਉਹ ਮੈਂ ਤੁਹਾਨੂੰ ਪਹਿਲਾਂ ਹੀ ਕਹਤਾ ਵਾ ਜੇ ਕੋਈ ਵਿਰੋਧੀ ਧਿਰ ਜਾਂ ਕੋਈ ਵੀ ਕਪੂਰਥਲਾ ਹੈਗਾ ਸਾਡਾ ਸਾਂਝਾ ਆਪਣਾ ਪਰ ਜੇ ਇੱਥੇ ਕੋਈ ਗੜਬੜੀ ਕਰੇਗਾ ਤਾਂ ਬਖਸ਼ਿਆ ਨਹੀਂ ਜਾਏਗਾ ਉਹਨੂੰ ਇਹ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਉਹਨੂੰ ਜੈਵਾਲ ਇਸ ਸਾਰਾ ਸਮਾਜ ਜਿਹੜਾ ਇਕੱਠਾ ਹੋਇਆ ਜੈ ਵਾਲਮੀਕੀ ਹਰ ਨਾਮ ਵਾਲਮੀਕੀ ਜੀ ਅੱਜ ਅਸੀਂ ਡੀਸੀ ਚੌਂਕ ਵਿਖੇ ਜਿਹੜਾ ਸਾਡੇ ਸਮਾਖਾ ਵਿੱਚ ਇੱਥੇ ਬੰਦੇ ਜਾਗੂ ਸੇਵਾਨ ਜੀ ਇਕੱਠੇ ਹੋਏ ਆ ਕਿ ਜਿਹੜਾ ਕੀ ਇੱਕ ਸੈਟਿਸਪੂ ਦੇ ਲਾਗੇ ਭਾਨ ਮਾਰਮੀ ਕੁਮਾਰ ਦੇ ਫਰਗੜ ਚਾੜੇ ਨੂੰ ਲੈ ਕੇ ਇੱਕ ਬੋਰਡ ਜਿਹੜਾ ਲਗਾਇਆ ਪਿਆ ਸੀ ਆ ਉਹ ਬੋਰਡ ਜਿਹੜਾ ਪਾਰੇਗਾ ਬਲੇਡ ਮਾਰ ਕੇ ਦੱਸਦਾ ਉਹਨਾਂ ਦੇ ਸੱਤੇ ਹੋਇਆ ਸੀਗਾ ਤੇ ਜਿਸ ਨੂੰ ਸਾਨੂੰ ਪਤਾ ਲੱਗਾ ਤੇ ਸਾਡਾ ਸਮੂਹ ਤਾਂ ਸਮਾਜ ਦਾ ਇਕੱਠਾ ਹੋਇਆ ਕਿ ਜਿਹਦੀ ਚੌਂਕ ਜਿਹੜਾ ਬੰਦ ਕੀਤਾ ਸਾਡੀਆਂ ਦੀ ਧਾਰਮਿਕ ਭਾਵਨਾਵਾਂ ਜਿਹੜੀਆਂ ਹਟ ਹੋਈਆਂ ਤੇ ਉਹਨੂੰ ਲੈ ਕੇ ਜਿਹੜਾ ਆ ਸਾਡੇ ਸਮਾਜ ਵਿੱਚ ਬੜਾ ਵਜਾਰੂ ਉੱਪਰ ਆਇਆ ਜਾ ਰਿਹਾ ਜਿੱਦੜ ਕੇ ਜਿਹੜਾ ਦੀਤੀ ਚੌਂਕ ਬੰਦ ਕੀਤਾ ਜਿੱਦਾਂ ਕਿ ਦੇਖਿਆ ਜਾਵੇ ਵਾਲਮੀਕਾ ਜਨਮ ਉਤਸਵ ਵੀ ਜਿਹੜਾ ਹੈਗਾ ਵਾ ਉਹ ਜਿਹੜੇ ਆ ਗਿਆ ਵਾ ਤੇ ਫਿਰ ਇਸ ਤਰ੍ਹਾਂ ਦੇ ਸ਼ਹਿਰ ਦੇ ਵਿੱਚ ਕੰਮ ਹੋ ਰਿਹਾ ਕਿ ਕਿਹਨਾਂ ਦਾ ਅੱਜ ਕੋਈ ਨਵੀਂ ਗੱਲ ਨਹੀਂ ਹੈ ਜੇ ਇਤੋਂ ਪਹਿਲਾਂ ਵੀ ਭਗਵਾਨ ਵਾਲਮੀ ਮਾਰ ਪ੍ਰਗਟ ਚੜੇ ਕਾਫੀ ਸਮੇਂ ਤੋਂ ਚੱਲਦੇ ਆ ਰਹੇ ਆ ਤੇ ਇਤੋਂ ਪਹਿਲਾਂ ਵੀ ਭਗਵਾਨ ਵਾਲਮੀ ਮਾਰ ਦੇ ਬੋਰ ਜਿਹੜੇ ਆ ਕਾਫੀ ਦੇਤੇ ਦੇ ਚਨਾਤ ਦੇ ਅੰਦਰ ਕੁਝ ਰਾਤ ਦੇ ਅੰਦਰ ਜਿਹੜੇ ਆ ਉਹ ਮਾਰਦੇ ਰਹਿੰਦੇ ਆ ਕਈ ਵੱਡੀਆਂ ਐਫਆਈਆ ਦਰਜ ਵੀ ਹੋਈਆਂ ਆ ਔਰ ਅੱਜ ਤੱਕ 15 ਤੱਕ ਪ੍ਰੈਸ ਨਹੀਂ ਕੀਤਾ ਪੁੱਛਣੇ ਲਈ ਕਿਤੇ ਇਹ ਤਾਂ ਨਹੀਂ ਕਿ ਕੱਲ ਵਾਲੇ ਜਿਹੜੀ ਕਿ ਪ੍ਰੈਸ ਮੀਟਿੰਗ ਨੂੰ ਲੈ ਕੇ ਕਹਿੰ ਲੋ ਕਿ ਹੋਰ ਮਾਹੌਲ ਨੂੰ ਖਰਾਬ ਕਰਨ ਲਈ ਇੱਧਰ ਕੋਈ ਸਿਆਸਤ ਚੱਲੀ ਗਈ ਹੋਵੇ ਨਹੀਂ ਕੋਈ ਇਦਾਂ ਦੀ ਗੱਲ ਲੱਗਦੀ ਤੇ ਨਹੀਂ ਆ ਬਾਕੀ ਪੁਲਿਸ ਜਿਹੜੀ ਜਾਂਚ ਕਰੇ ਜੇ ਕੋਈ ਇਦਾਂ ਦੀ ਕੋਈ ਗੱਲ ਕੋਈ ਦੋਸ਼ੀ ਜੇ ਕੋਈ ਪਾਇਆ ਜਾਂਦਾ ਆ ਤੇ ਪੁਲਸ ਨੇ ਉਹ ਸਾਡੇ ਨਾਲ ਵਾਅਦਾ ਦਿੱਤਾ ਆ ਜਦੋਂ ਬੱਚਾਂਗੇ ਨਹੀਂ ਤੇ ਸੰਬਾਲਜ ਵੀ ਨਹੀਂ ਉਹਨੂੰ ਬਚੇਗਾ ਦੇਖੀ ਆਪਣੇ ਸਮਾਜ ਦੇ ਨਾਲ ਖੜੇ ਆ ਅਸੀਂ ਆਪਣੇ ਸਮਾਜ ਨਾਲ ਚੜ੍ਹਨ ਖੜੇ ਆ ਵਾਲਮੀਕ ਮਹਾਰਾਜ ਦੀਆਂ ਫੋਟੋਆਂ ਦੇ ਨਾਲ ਛੇੜ ਛੜ ਕੇ ਕੀਤੀ ਜਾਂਦੀ ਆ ਉਹ ਤਾਂ ਕੀਤੀ ਜਾਂਦੀ ਕਿਉਂਕਿ ਸਾਰੇ ਜਿੰਨੇ ਵੀ ਅੱਜ ਵੀ ਵਿਤਕਰਾ ਜਨਾ ਸਦੀਆਂ ਤੋਂ ਸਾਡੇ ਸਮਾਜ ਨਾਲ ਹੁੰਦਾ ਆ ਰਿਹਾ ਅੱਜ ਵੀ ਜਿਹੜੇ ਵਿਤਕਰਾ ਕਰਦੇ ਆ ਇਹ ਪੁਲਿਸ ਦਾ ਆਸ਼ਵਾਸ਼ਣ ਕਿ ਇਹ ਕਿਤੇ ਠੰਡੇ ਵਸਤੇ ਦੇ ਵਿੱਚ ਪੈ ਗਿਆ ਤੇ ਫੇਰ ਕਿ ਤੁਹਾਡੇ ਵੱਲੋਂ ਰਣ ਨਹੀਂ ਕੀਤੀ ਗੀ ਕੋਮਲ ਟੋਟਾ ਜੀ ਸਾਡੇ ਨੋਜਨ ਸਭਾ ਦੇ ਪ੍ਰਧਾਨ ਆ ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਜੇਕਰ ਪ੍ਰਚਾਰ ਨੇ ਸਾਡੀ ਖਲਤਕ ਦੋਸ਼ੀ ਨਾ ਪਗੜਿਆ ਤਕਬੂਰ ਦਾ ਬੰਦੇ ਦੀ ਕਾਰਵਾਈ ਦਿੱਤੀ ਜਾ ਸਕਦੀ ਹੈ ਜੀ ਸਕੂਲ ਦੇ ਬਾਹਰ ਕੇ ਬੋਰਡ ਵੀ ਕਹਿੰਦੇ ਕਿਸੇ ਨੇ ਸ਼ਰਾਬ ਕਰਕੇ 파ੜੇ ਪਏ ਉਸ ਮੱਦੇ ਬਾਲਕ ਸਮਾਜ ਜੁਥ ਇਕੱਠਾ ਵੀ ਹੋਇਆ ਵਾ ਤਾਂ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਕਿ ਅਗਲੀ ਕਾਰਵਾਈ ਕੀ ਰੋਂਗੀ ਪੁਲਿਸ ਦੀ ਇਹਨਾਂ ਨੂੰ ਇਹਨਾਂ ਦਾ ਬਿਆਨ ਦਰਜ ਕਰਕੇ ਹੁਣੇ ਵੀ ਬਿਲਾਲ ਦੇ ਤੇ ਅਨਨੌਂ ਦੇ ਖਿਲਾਫ ਵੀ ਦਰਜ ਕਰ ਰਹੇ ਹੈ ਸਾਡੀ ਪੁਲਿਸ ਦੀ ਟੀਮ ਤਾਂ ਬਾਤਾਂ ਉਠੀ ਇਹ ਜਿਹੜੀ ਕੋਈ ਸੈਸੀ ਮੁੱਦਾ ਵਾ ਕੀ ਵੈਸੇ ਕਿਸੇ ਸ਼ਰਾਤੀ ਤੱਕ ਕਮਾਂ ਇਹ ਸੀਸੀਟੀਵੀ ਕੈਮਰਾ ਚੈੱਕ ਕਰਾਂਗੇ ਜੋ ਉਸ ਤੋਂ ਬਾਅਦ ਦਿੱਤਾ ਵੀ ਜਿਹੜੀ ਵੀ ਗੱਲ ਸਾਹਮਣੇ ਆਊਗੀ ਉਹ ਤੁਹਾਨੂੰ ਥੈਂਕ ਯੂ